ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ। ਕਿਤੇ ਸਰਬਸੰਮਤੀ ਬਣ ਰਹੀ ਹੈ ਤੇ ਕਿਤੇ ਉੱਥੇ ਹੀ ਸਰਪੰਚੀ ਪਿੱਛੇ ਇੱਕ ਦੂਜੇ ਦੇ ਨਾਲ ਪੂਰਾ ਮੁਕਾਬਲਾ ਚੱਲ ਰਿਹਾ ਹੈ। ਦੱਸ ਦਈਏ ਕਿ ਕੱਲ ਨਾਮਜ਼ਦਗੀ ਪੱਤਰ ਭਰੇ ਗਏ, ਪਰੰਤੂ ਕੁਝ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕਿ ਜ਼ਬਰਦਸਤ ਹੰਗਾਮਾ ਵੀ ਦੇਖਣ ਨੂੰ ਮਿਲਿਆ ਹੈ। ਕਿਤੇ ਕੱਪੜੇ ਪਾੜ ਦਿੱਤੇ ਤੇ ਕਿਤੇ ਸ਼ਰੇਆਮ ਹੀ ਗੋਲੀਬਾਰੀ ਕੀਤੀ ਗਈ, ਤੇ ਜਿਸ ਨੂੰ ਲੈ ਕੇ ਉੱਥੇ ਹੀ ਪ੍ਰੇਮ ਸਿੰਘ ਚੰਦੂਮਾਜਰੇ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਪੰਜਾਬ ਸਰਕਾਰ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਜਿਸ ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਧੇ ਗਏ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਕੁਝ ਸਮਾਂ ਘੰਟੇ ਜਿਹੜੇ ਕਿ ਦਿੱਤੇ ਗਏ ਉਹ ਬਹੁਤ ਘੱਟ ਸੀ ਤੇ ਉਸ ਤੋਂ ਬਾਅਦ ਸ਼ਰੇਆਮ ਹੀ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡਣ ਨੂੰ ਦੇਖਣ ਨੂੰ ਮਿਲੀਆਂ, ਪਰੰਤੂ ਉੱਥੇ ਹੀ ਪੰਜਾਬ ਸਰਕਾਰ ਨੇ ਚੁੱਪ ਵੱਟੀ ਹੋਈ ਹੈ ਤੇ ਕਿਤੇ ਨਾ ਕਿਤੇ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਤੇ ਜਿਸ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਫਿਰ ਤੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ, ਉਹ ਤੁਹਾਨੂੰ ਸੁਣਾਉਂਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਅੱਜ ਪੰਚਾਇਤ ਚੋਣਾਂ ਦੇ ਆਖਰੀ ਦਿਨ ਜਿਸ ਤਰੀਕੇ ਨਾਲ ਧੱਕਾ ਹੋਇਆ ਸਰਕਾਰੀ ਧਿਰ ਵੱਲੋਂ, ਮੈਂ ਸਮਝਦਾ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਗਿਆ, ਲੋਕ ਰਾਜ ਤੇ ਕਲੰਕ ਲਾਤਾ। ਲੋਕਾਂ ਦੇ ਜਿਹੜੀਆਂ ਇਹ ਚੋਣਾਂ ਨੇ, ਇਹਨਾਂ ਚੋਣਾਂ ਵਿੱਚ ਸਰਕਾਰ ਦਾ ਨੰਗੇ ਚਿੱਟੇ ਰੂਪ ਵਿੱਚ ਦਖਲ ਦੇਣਾ ਪ੍ਰਸ਼ਾਸਨਿਕ ਅਧਿਕਾਰੀਆਂ ਰਾਹੀਂ, ਮੈਂ ਸਮਝਦਾ ਇੱਕ ਬਹੁਤ ਵੱਡੀ ਜ਼ਿਆਦਤੀ ਆ। ਇਹ ਪਿਰਤ ਜਿਹੜੀ ਆ ਲੋਕ ਰਾਜ ਲਈ ਖਤਰੇ ਦੀ ਘੰਟੀ ਆ। ਅਨਅਧਿਕਾਰਤ ਲੋਕਾਂ ਵੱਲੋਂ ਔਰਤਾਂ ਦਾ ਅਪਮਾਨ ਕੀਤਾ ਗਿਆ, ਔਰਤਾਂ ਦੀ ਬੇਇੱਜ਼ਤੀ ਕੀਤੀ ਗਈ, ਫਾਈਲਾਂ ਤੱਕ ਪਾੜਤੀਆਂ। ਸਨੌਰ ਬਲਾਕ ਦੇ ਵਿੱਚ ਬਹੁਤ ਸਾਰੀਆਂ ਫਾਈਲਾਂ ਜਿਹੜੇ ਲੋਕਾਂ ਨੇ ਲੈ ਕੇ ਆਏ ਸੀ ਉਹ ਪਾੜਤੀਆਂ, ਗੇਟ ਤੇ ਖੜੇ ਕੁਝ ਐਸੇ ਲੋਕਾਂ ਨੂੰ ਖੜਾ ਕੇ ਬਾਉਂਸਰ ਟਾਈਪ, ਔਰ ਨਾਲ ਨਾਲ ਮਤਲਬ ਐਂਟਰੀ ਤੱਕ ਨਹੀਂ ਹੋਣ ਦਿੱਤੀ। ਤੇ ਜਦੋਂ ਸਾਡੇ ਸਾਬਕਾ ਵਿਧਾਇਕ ਹਰਿੰਦਰਪਾਲ ਚੰਦੂਮਾਜਰਾ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚੇ, ਉਹ ਫਾਈਲਾਂ ਦੁਬਾਰਾ ਭਰਾਈਆਂ। ਮੈਂ ਸਮਝਦਾ ਕਿ ਇਸ ਤਰੀਕੇ ਨਾਲ ਸਰਕਾਰ ਦੀ ਧਿਰ ਜਿਹੜੀ ਹੈ, ਮਤਲਬ ਲੋਕਾਂ ਦੇ ਇਸ ਚੁਣੀ ਹੋਈਆਂ ਨੁਮਾਇੰਦਾ ਸੰਸਥਾਵਾਂ ਨੂੰ ਮਤਲਬ ਬਦਨਾਮ ਕਰੇਗੀ ਔਰ ਉਹਦੇ ਤੇ ਸਰਕਾਰੀ ਦਖਲ ਦੇਵੇਗੀ, ਤਾਂ ਫਿਰ ਲੋਕ ਰਾਜ ਇੱਕ ਖਤਰੇ ਵਿੱਚ ਚਲਾ ਜਾਂਦਾ। ਸਰਕਾਰ ਤੋਂ ਝੋਨਾ ਚੱਕਿਆ ਨਹੀਂ ਜਾ ਰਿਹਾ, ਸਰਕਾਰ ਤੋਂ ਸੜਕਾਂ ਬਣਾਈਆਂ ਨਹੀਂ ਜਾ ਰਹੀਆਂ, ਸਕੂਲ ਹਸਪਤਾਲ ਬਣ ਨਹੀਂ ਰਹੇ। ਮਤਲਬ ਪੰਚਾਇਤ ਚੋਣਾਂ 'ਚ ਟਿੱਲ ਦਾ ਜ਼ੋਰ ਲਾਤਾ ਸਰਕਾਰ ਨੇ, ਸਾਰਾ ਕੁਝ ਛੱਡ ਕੇ। ਮਤਲਬ ਇਹ ਤੋਂ ਵੱਡੀ ਜ਼ਿਆਦਤੀ ਹੋਰ ਕੀ ਹੋ ਸਕਦੀ ਆ? ਸੋ ਮੈਂ ਸਮਝਦਾ ਹੁਣ ਵੀ ਅਸੀਂ ਤਾੜਨਾ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਕਰੂਟਨੀ ਵੇਲੇ ਕਿਸੇ ਕਿਸਮ ਦੀ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਨਹੀਂ ਲੋਕ ਸੜਕਾਂ ਤੇ ਆਉਣਗੇ। ਕੱਲ੍ਹ ਨੂੰ ਚੋਣ ਕਮਿਸ਼ਨ ਨੂੰ ਸਾਡਾ ਇੱਕ ਡੈਲੀਗੇਸ਼ਨ ਵੀ ਮਿਲ ਕੇ ਆਏਗਾ, ਜਿਹੜੀਆਂ ਵੀਡੀਓਜ਼ ਬਣੀਆਂ ਹੋਈਆਂ, ਫੋਟੋਆਂ ਬਣੀਆਂ ਹੋਈਆਂ, ਨੰਗੇ ਚਿੱਟੇ ਰੂਪ ਵਿੱਚ ਅਧਿਕਾਰੀ ਜਿਹੜੇ ਨੇ ਉਹ ਫਾਈਲਾਂ ਫੜਨ ਤੋਂ ਨਾ ਕਰ ਰਹੇ ਨੇ। ਨੰਗੇ ਚਿੱਟੇ ਰੂਪ ਦੇ ਵਿੱਚ ਲੋਕਾਂ ਦੇ ਜਿਹੜੀਆਂ ਫਾਈਲਾਂ ਲੈ ਕੇ ਜਾ ਰਹੇ ਨੇ, ਉਹਨਾਂ ਦੀਆਂ ਫੜ ਕੇ ਫਾੜੀਆਂ ਜਾ ਰਹੀਆਂ ਨੇ ਕੁਝ ਗੁੰਡਾ ਕਿਸਮ ਦੇ ਲੋਕਾਂ ਵੱਲੋਂ। ਇਹ ਸਾਰੀਆਂ ਫੋਟੋਆਂ ਸਮੇਤ ਉੱਥੇ ਜਾਇਆ ਜਾਏਗਾ। ਅਦਾਲਤ ਦਾ ਕੁੰਡਾ ਵੀ ਖੜਕਾਉਣਾ ਪਏਗਾ, ਜੇ ਪਿਆ ਤਾਂ ਜ਼ਰੂਰ ਅਦਾਲਤ ਤੱਕ ਵੀ ਜਾਵਾਂਗੇ।